ਜੁਗੋ ਜੁਗ ਅਟਲ ਸ਼ਬਦ ਬ੍ਰਹਮ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਾਧ ਸੰਗਤ, ਚੱਲ ਰਹੀ ਲੜੀਵਾਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ ਦੇ ਅੰਦਰ ਅੱਜ ਜੋ ਸ਼ਬਦ ਆਪ ਜੀ ਨੇ ਸਰਵਨ ਕੀਤਾ ਹੈ, ਸ਼ਹੀਦਾਂ ਦੇ ਸਰਤਾਜ, ਮਾਨਵਤਾ ਦੇ ਰਹਿਬਰ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਅੰਮ੍ਰਿਤ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਭੈਰੋ ਰਾਗ ਦੇ ਅੰਦਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਗਿਆਰਾਂ ਸੌ ਸੰਤਾਲੀ ਉੱਤੇ ਸੁਭਾਈਮਾਨ ਹੈ। ਅੱਜ ਦੇ ਸ਼ਬਦ ਦੇ ਅੰਦਰ ਹਜ਼ੂਰ ਨੇ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਫਰਮਾਇਆ ਹੈ, ਸੂਖ ਸਹਿਜ ਆਨੰਦ ਲਹੋ, ਕਿ ਹੇ ਭਾਈ, ਜ਼ਿੰਦਗੀ ਦੇ ਸਾਰੇ ਸੁੱਖ, ਆਤਮਾ ਦੀ ਅਡੋਲਤਾ ਜਿਹੜੀ ਸਟੇਬਿਲਿਟੀ ਹੈ ਤੇ ਆਨੰਦ ਜੋ ਕਿ ਧਰਮ ਦਾ ਜਾਂ ਹੈਪੀਨੈਸ ਦਾ ਕਲਮੀਨੇਸ਼ਨ ਸ਼ਿਖਰ ਹੈ, ਜਿੱਥੇ ਜਾ ਕੇ ਕਦੇ ਵੀ ਬੰਦੇ ਦੀ ਜ਼ਿੰਦਗੀ ਦੇ ਵਿੱਚ ਦੁਬਾਰਾ ਦੁੱਖ ਨਹੀਂ ਆ ਸਕਦਾ, ਉਸ ਸਟੇਟ ਆਫ ਮਾਈਂਡ ਤੋਂ ਬੰਦਾ ਕਦੇ ਥੱਲੇ ਨਹੀਂ ਡਿੱਗਦਾ। ਇਹ ਜਿਹੜੀ ਪਰਮਾਨੈਂਟ ਸੁੱਖ ਦੀ ਅਵਸਥਾ ਹੈ, ਤੇ ਹਜ਼ੂਰ ਕਹਿੰਦੇ ਨੇ ਇਹ ਚੀਜ਼ਾਂ ਤੁਹਾਡੇ ਜੀਵਨ ਦੇ ਵਿੱਚ ਪ੍ਰਾਪਤ ਹੋ ਜਾਣਗੀਆਂ, ਪਰ ਇਹਨਾਂ ਦੀ ਪ੍ਰਾਪਤੀ ਹੋਵੇਗੀ ਸੰਗਤ ਦੇ ਰਾਹੀਂ। ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪ ਕੇ ਉਹ ਸੰਗਤ ਵੀ ਬੜੇ ਵੱਡਿਆਂ ਭਾਗਾਂ ਨਾਲ ਮਿਲਦੀ ਏ। ਜਦੋਂ ਉਹ ਸੰਗਤ ਦੀ ਪ੍ਰਾਪਤੀ ਹੋ ਜਾਂਦੀ ਹੈ ਤੇ ਗੁਰੂ ਦੇ ਰਾਹੀਂ ਜਿਹੜਾ ਮਨੁੱਖ ਅਕਾਲ ਪੁਰਖ ਦੀ ਭਗਤੀ ਕਰਨੀ ਸਿੱਖ ਲਏ, ਨਾਮ ਨੂੰ ਜਪਣਾ ਸਿੱਖ ਲਏ, ਨਾਮ ਦੀ ਟੈਕਨੀਕ ਸਿੱਖ ਲਏ, ਮੈਥਡੋਲੋਜੀ ਸਿੱਖ ਲਏ, ਅਸਲ ਦੇ ਵਿੱਚ ਫੇਰ ਬੰਦੇ ਦੇ ਜੀਵਨ ਦੇ ਅੰਦਰ ਉਹ ਸੁੱਖ ਪਰਮਾਨੈਂਟਲੀ ਪੈਦਾ ਹੋ ਜਾਂਦਾ ਹੈ। ਅੱਜ ਦੇ ਸ਼ਬਦ ਦੇ ਅੰਦਰ ਨਾ ਗੁਰੂ ਸਾਹਿਬ ਨੇ ਸੁੱਖ ਦੀ ਗੱਲ ਕੀਤੀ। ਵੈਸੇ ਹਰ ਬੰਦੇ ਦੀ ਜਿਹੜੀ ਮੇਨ ਡਿਜ਼ਾਇਰ ਹੈ ਨਾ, ਵੱਧ ਤੋਂ ਵੱਧ ਸੁੱਖ ਸਾਡੀ ਜ਼ਿੰਦਗੀ ਦੇ ਅੰਦਰ ਹੋਵੇ, ਤੇ ਗੁਰੂ ਸਾਹਿਬ ਜੀ ਨੇ ਵੀ ਬਾਣੀ ਦੇ ਅੰਦਰ ਬੰਦੇ ਦੀ ਇਸ ਸਾਈਕੀ ਨੂੰ ਵੇਖ ਕੇ ਜ਼ਿਕਰ ਕੀਤਾ ਵੀ ਹਰ ਬੰਦਾ ਸੁੱਖ ਚਾਹੁੰਦਾ ਜ਼ਿੰਦਗੀ ਦੇ ਵਿੱਚ। ਇਹਨੂੰ ਕਿਹਾ ਜਾਂਦਾ ਬੰਦਾ ਜਿਹੜਾ ਹੀਡੋਨਿਸਟਿਕ ਹੈ, ਯੂਰਪੀਅਨ ਸਾਈਕੋਲੋਜਿਸਟ ਬੈਂਥਮ ਨੇ ਗੱਲ ਕਹੀ ਸੀ ਵੀ ਹਰ ਬੰਦਾ ਪਲੇਜ਼ਰ ਸੀਕਰ ਹੈ ਤੇ ਪੇਨ ਅਵਾਇਡਰ ਹੈ, ਵੀ ਅਸੀਂ ਵੱਧ ਤੋਂ ਵੱਧ ਦੁੱਖਾਂ ਨੂੰ ਅਵਾਇਡ ਕਰਦੇ ਹਾਂ ਵੀ ਆਹ ਫਲਾਣਾ ਦੁੱਖ ਫਿਜ਼ੀਕਲੀ ਅਨਹੈਲਦੀਨੈਸ ਸਾਡੇ ਜੀਵਨ 'ਚ ਨਾ ਆ ਜਾਏ, ਮੈਂਟਲੀ ਤੌਰ ਤੇ ਸਾਨੂੰ ਕੋਈ ਵੀ ਇਹੋ ਜਿਹੀ ਸਿਚੁਏਸ਼ਨ, ਇਮੋਸ਼ਨਸ ਦੇ ਵਿੱਚੋਂ ਨਾ ਗੁਜ਼ਰਨਾ ਪਏ, ਬਾਹਰੋਂ ਜਿਹੜੀ ਘਟਨਾ ਸਾਡੇ ਜੀਵਨ ਦੇ ਵਿੱਚ ਵਾਪਰੇ ਉਹ ਸਾਰੀ ਸਾਡੇ ਅਨੁਕੂਲ ਹੋਣੀ ਚਾਹੀਦੀ ਹੈ, ਕੰਡਿਊਸਿਵ ਨੇਚਰ ਜਿਹੜਾ ਹੋਣਾ ਚਾਹੀਦਾ ਹੈ, ਜਿਹਦੇ ਰਾਹੀਂ ਤਾਂ ਕਿ ਸਾਨੂੰ ਹੈਪੀਨੈਸ ਮਹਿਸੂਸ ਹੁੰਦੀ ਰਹੇ। ਅਸਲ ਦੇ ਵਿੱਚ ਹੈਪੀਨੈਸ ਦੀ ਡੈਫੀਨੇਸ਼ਨ ਕੀ ਹੈ? ਜਦੋਂ ਵੇਖੋ ਚੀਜ਼ਾਂ ਸਾਨੂੰ ਨਾ ਆਲਾ ਦੁਆਲਾ ਬਿਲਕੁਲ ਚੰਗਾ ਲੱਗਦਾ ਹੈ, ਹਰ ਸੰਸਾਰ ਦੀ ਚੀਜ਼ ਕਲਰਫੁੱਲ ਲੱਗਦੀ ਹੈ, ਚੀਜ਼ ਜਿਹੜੀ ਬੰਦਾ ਖਾਣ ਲੱਗਾ ਟੇਸਟਫੁੱਲ ਲੱਗਦੀ ਹੈ ਤੇ ਬੰਦਾ ਆਪਣੇ ਆਪ ਨੂੰ ਬਹੁਤ ਹੈਪੀ ਮਹਿਸੂਸ ਕਰਦਾ ਹੈ। ਵੈਸੇ ਤੇ ਨਿਊਰੋ ਸਾਇੰਸ ਦੇ ਅਕੋਰਡਿੰਗ ਬੰਦੇ ਦੇ ਨਿਊਰੋ ਟਰਾਂਸਮੀਟਰਸ ਨੇ ਜਿਹੜੇ ਖਾਸ ਕੈਮੀਕਲਸ ਪੈਦਾ ਕਰਦੇ ਨੇ, ਖਾਸ ਕਰਕੇ ਸੈਰੋਟੋਨਿਨ ਹੈ ਜਿਹੜਾ ਹੈਪੀ ਹਾਰਮੋਨ ਕਿਹਾ ਜਾਂਦਾ ਹੈ। ਇਹ ਮੈਂ ਐਗਜ਼ਾਮਪਲ ਇਸ ਕਰਕੇ ਕਿਉਂਕਿ ਹੈਪੀਨੈਸ ਦੇ ਪ੍ਰਤੀ ਨਾ ਸਾਡੀ ਬੜੀ ਸੁਪਰਫੀਸ਼ੀਅਲ ਉਤਲੀ ਉਤਲੀ ਅਪਰੋਚ ਹੈ, ਬਹੁਤ ਜ਼ਿਆਦਾ ਅਸੀਂ ਡੀਪਲੀ ਕਦੇ ਸਮਝਣ ਦਾ ਯਤਨ ਨਹੀਂ ਕੀਤਾ। ਤੇ ਜੇ ਕਿਧਰੇ ਸਮਝ ਆ ਜਾਏ, ਮੈਂ ਪਿੱਛੇ ਜਿਹੇ ਪੜ੍ਹ ਰਿਹਾ ਸੀ ਵੀ ਦੋ ਤਰ੍ਹਾਂ ਦੇ ਲੋਕ ਅੱਜ ਜਿਹੜੀ ਸੰਸਾਰ ਦੇ ਅੰਦਰ ਅਸੀਂ ਰਹਿੰਦੇ ਹਾਂ ਨਾ, ਜਿੱਥੇ ਗੁਰੂ ਸਾਹਿਬ ਜੀ ਸਾਨੂੰ ਕਹਿੰਦੇ ਨੇ ਚਿੰਤਤ ਹੀ ਦੀਸੈ ਸਭ ਕੋਈ। ਹੁਣ ਰਾਗੀ ਸਿੰਘ ਵੀ ਸ਼ਬਦ ਪੜ੍ਹ ਰਹੇ ਸੀ, ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਤ, ਵੀ ਤੁਹਾਡੇ ਮਨ ਦੀਆਂ ਸਾਰੀਆਂ ਚਿੰਤਾਵਾਂ ਖਤਮ ਹੋ ਜਾਣ। ਪਰ ਤੁਸੀਂ ਕਦੇ ਗੌਰ ਵੇਖਿਆ ਹੋਵੇਗਾ, ਜਿਹੜੇ ਇਸ ਪ੍ਰੋਫੈਸ਼ਨ 'ਚ ਨੇ ਉਹਨਾਂ ਨੂੰ ਪਤਾ ਹੈ ਵੀ ਜਿਹੜੇ ਰੋਜ਼ ਬਾਣੀ ਪੜ੍ਹਦੇ ਨੇ ਨਾ, ਬੜੇ ਬੜੇ ਵੱਡੇ ਵੱਡੇ ਸਾਧ ਸੰਤ ਜਿਨ੍ਹਾਂ ਦਾ ਬਾਹਰ ਨਾਂ ਹੈ, ਪ੍ਰੀਚਰ ਹੋਣਗੇ, ਉਹ ਵੀ ਦੁਖੀ ਤੇ ਪਰੇਸ਼ਾਨ ਹੁੰਦੇ ਨੇ ਤੇ ਕਈ ਵਾਰੀ ਆਮ ਬੰਦੇ ਨਾਲੋਂ ਜ਼ਿਆਦਾ ਫਰਸਟ੍ਰੇਟਿਡ ਕਿਸਮ ਦੇ ਵੀ ਹੁੰਦੇ ਨੇ। ਉਹਦਾ ਇੱਕ ਰੀਜ਼ਨ ਹੈ, ਧਰਮ ਨੂੰ ਜਦੋਂ ਤੱਕ ਪ੍ਰੋਪਰ ਸਮਝ ਕੇ ਨਾ ਅਪਣਾਇਆ ਜਾਏ, ਜਿਹੜਾ ਅਸਲੀ ਰੂਪ ਹੈ ਧਰਮ ਦਾ, ਉਦੋਂ ਤੱਕ ਬੰਦਾ ਦੇ ਜੀਵਨ ਦੇ ਵਿੱਚ ਉਹ ਹੈਪੀਨੈਸ ਵਾਲੀ ਜਾਂ ਆਨੰਦ ਵਾਲੀ ਚੀਜ਼ ਜਿਹੜੀ ਘਟਨਾ ਹੈ ਉਹ ਵਾਪਰਦੀ ਨਹੀਂ। ਇਸ ਕਰਕੇ ਇਹਦੇ ਪ੍ਰਤੀ ਬੜਾ ਡੀਪਲੀ ਅਪਰੋਚ ਦੇ ਨਾਲ ਗੁਰੂ ਸਾਹਿਬ ਨੇ, ਤੁਸੀਂ ਵੇਖੋ ਬਹੁਤ ਸਾਰੇ ਸ਼ਬਦ ਨੇ ਜਿਹੜੇ ਬੰਦੇ ਦੀ ਇਸ ਬਿਰਤੀ ਨੂੰ ਜਿਹੜੇ ਸੰਬੋਧਨ ਕਰਦੇ ਨੇ। ਤੇ ਗੁਰੂ ਸਾਹਿਬ ਨੇ ਵੀ ਬਾਣੀ ਦੇ ਵਿੱਚ ਜ਼ਿਕਰ ਕੀਤਾ, ਸੁਖ ਕੋ ਮੰਗੈ ਸਭ ਕੋ ਦੁੱਖ ਨਾ ਮੰਗੈ ਕੋਏ, ਸੁਖੈ ਕੋ ਦੁੱਖ ਅਗਲਾ ਮਨਮੁਖ ਬੂਝ ਨਾ ਹੋਏ। ਹਰ ਬੰਦੇ ਦੇ ਜੀਵਨ 'ਚ ਜਿੰਨਾ ਉਹ ਸੁੱਖਾਂ ਦੇ ਪਿੱਛੇ ਭੱਜ ਰਿਹਾ ਹੈ, ਉਸ ਤੋਂ ਕਈ ਗੁਣਾ ਜ਼ਿਆਦਾ ਉਹਨੂੰ ਦੁੱਖਾਂ ਨੂੰ ਫੇਸ ਕਰਨਾ ਪੈਂਦਾ ਹੈ।
ਤੇ ਮਨ ਦੀ ਬਿਰਤੀ ਮੁਤਾਬਕ ਇਲਿਊਜ਼ਨਰੀ ਮਾਈਂਡ ਦੇ ਨਾਲ ਇੱਕ ਅਸੀਂ ਇਮੇਜਿਨਰੀ ਦੁਨੀਆ ਦੇ ਵਿੱਚ ਰਹਿ ਰਹੇ ਹਾਂ। ਸਾਡੇ ਉੱਤੇ ਬਹੁਤ ਸਾਰੇ ਨੋਸ਼ਨਸ, ਧਾਰਨਾਵਾਂ, ਸੰਸਾਰ ਦੇ ਪ੍ਰਤੀ ਪ੍ਰੋਪਰ ਅੰਡਰਸਟੈਂਡਿੰਗ ਨਾ ਹੋਣ ਕਰਕੇ ਜਿਹੜੀਆਂ ਸੁੱਟ ਦਿੱਤੀਆਂ ਗਈਆਂ ਨੇ, ਅਸੀਂ ਉਹਦੇ ਜਾਲ ਦੇ ਵਿੱਚ ਫਸੇ ਹੋਏ ਹਾਂ। ਇਸ ਕਰਕੇ ਰਿਐਲਿਟੀ ਆਫ ਵਰਲਡ the knowledge ਨਾ ਹੋਣ ਕਰਕੇ ਵੀ ਜ਼ਿੰਦਗੀ ਕਿਵੇਂ ਮੂਵ ਕਰਦੀ ਹੈ, ਜਿਹੜੀ ਅਸਲੀ ਅੰਡਰਸਟੈਂਡਿੰਗ ਨਾ ਹੋਣ ਕਰਕੇ ਸਾਡੀ ਜ਼ਿੰਦਗੀ ਦੇ ਅੰਦਰ ਦੁੱਖ ਬਣੇ ਰਹਿੰਦੇ ਨੇ। ਇਹਨੂੰ ਕਹਿੰਦੇ ਨੇ ਮਨਮੁਖ ਬੂਝ ਨਾ ਪਾਏ, ਵੀ ਮਨ ਨੂੰ ਮੁਖੀ ਕਰਕੇ ਉਹਦੀ ਸੂਝ-ਬੂਝ ਨਹੀਂ ਮਿਲ ਸਕਦੀ। ਹਾਂ, ਜਦੋਂ ਅਸੀਂ ਗੁਰੂ ਕੋਲੋਂ ਪੁੱਛ ਲੈਂਦੇ ਹਾਂ ਨਾ, ਤੁਸੀਂ ਵੇਖੋ ਮੈਂ ਅਰਜ਼ ਕੀਤੀ ਵੀ ਸੁੱਖ ਦੀ ਪਰਿਭਾਸ਼ਾ ਕੀ ਹੈ। ਜਦੋਂ ਸਾਨੂੰ ਬਹੁਤ ਗੁੱਡ ਫੀਲ ਹੁੰਦਾ, ਸਾਨੂੰ ਸੰਸਾਰ ਕਲਰਫੁਲ ਲੱਗਦਾ, ਚੀਜ਼ਾਂ ਟੇਸਟਫੁਲ ਲੱਗਦੀਆਂ, ਹਰ ਚੀਜ਼ ਲੱਗਦਾ ਵੀ ਸਾਡੇ ਹੱਕ ਦੇ ਵਿੱਚ ਜਾ ਰਹੀ ਹੈ, ਕਿ ਯੂਫੋਰੀਆ ਸਾਡੇ ਜੀਵਨ ਦੇ ਅੰਦਰ ਜਿਹੜਾ ਪੈਦਾ ਹੁੰਦਾ ਖਾਸ ਕਿਸਮ ਦਾ। ਫਿਰ ਕੁਝ ਸਮੇਂ ਬਾਅਦ ਜਦੋਂ ਸਾਡਾ ਮੂਡ ਅਪਸੈਟ ਜਾਂ ਅਸੀਂ ਡਿਪਰੈਸ਼ਨ ਦੇ ਵਿੱਚ, ਚਿੰਤਾ ਦੇ ਵਿੱਚ ਹੁੰਨੇ ਆ, ਖਾਸ ਕਰਕੇ ਡਿਕਲਾਈਨ ਆਫ ਜਿਹੜਾ ਕੈਮੀਕਲਸ ਹੈ ਬ੍ਰੇਨ ਦੇ ਵਿੱਚ, ਜਿਹੜਾ ਸੈਰੀਟੋਨਿਨ ਹੈ, ਡੋਪਾਮੀਨ ਹੈ, ਐਂਡੋਰਫਿਨ ਹੈ, ਇੱਕ ਕਿਸਮ ਦਾ ਜਿਹੜਾ ਤੁਸੀਂ ਵੇਖੋ ਕਿ ਜਿਹੜਾ ਬਾਹਰ ਜਿਵੇਂ ਬੰਦਾ ਨਸ਼ੇ ਲੈਂਦਾ ਨਾ, ਸੇਮ ਖਾਸ ਕਰਕੇ ਅਫੀਮ ਜਾਂ ਪੇਨ ਕਿਲਰਸ ਅਸੀਂ ਖਾਂਦੇ ਆ, ਸਾਡਾ ਬ੍ਰੇਨ ਆਟੋਮੈਟਿਕ ਵੀ ਇਹ ਪੈਦਾ ਕਰਦਾ ਆਪਣੇ ਆਪ ਹੀ। ਤੇ ਜਦੋਂ ਅਸਲ ਦੇ ਵਿੱਚ ਉਹ ਕੈਮੀਕਲਸ ਦਾ ਬੈਲੈਂਸ ਬਣਿਆ ਰਹਿੰਦਾ ਹੈ ਨਾ, ਉਦੋਂ ਹਰ ਚੀਜ਼ ਸਾਨੂੰ ਠੀਕ ਲੱਗਦੀ, ਗੁੱਡ ਫੀਲ ਹੁੰਦੀ। ਜਦੋਂ ਉਹਦਾ ਬੈਲੈਂਸ ਘੱਟ ਹੋਵੇ, ਨਿਊਰੋਸਾਇੰਸ ਜਿਹੜੇ ਟਰਾਂਸਮਿਟਰਸ ਹੋਣ ਜਿਹੜੇ ਡਾਊਨ ਸਿਸਟਮ ਉਹ ਹੋਵੇ, ਉਸ ਸਮੇਂ ਸਾਨੂੰ ਹਰ ਚੀਜ਼ ਅਨਹੈਪੀ, ਡਿਸਕਲਰਫੁਲ, ਡਿਸਟੇਸਟਫੁਲ, ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਬੰਦੇ ਦੀ ਜਿਹੜਾ ਸੈਲਫ ਅਸਟੀਮ, ਖਾਸ ਕਰਕੇ ਚੜ੍ਹਦੀ ਕਲਾ ਤੋਂ ਵੀ ਬੰਦਾ ਢਹਿੰਦੀ ਕਲਾ ਦੇ ਵਿੱਚ ਆਪਣੇ ਆਪ ਨੂੰ ਫੀਲ ਕਰਦਾ ਹੈ। ਤੇ ਗੁਰੂ ਸਾਹਿਬ ਜੀ ਨੇ ਬੰਦਾ ਜਿਹੜਾ ਮਨ ਦੇ ਪਿੱਛੇ ਚੱਲ ਕੇ ਸੁੱਖ ਲੱਭ ਰਿਹਾ ਨਾ, ਉਹਨਾਂ ਵੀ ਜ਼ਿਕਰ ਕੀਤਾ ਜਿਵੇਂ ਅਸੀਂ ਲੱਭਨੇ ਹਾਂ। ਤੇ ਗੁਰੂ ਸਾਹਿਬ ਜੀ ਨੇ ਆਰੰਭਤਾ ਕੀਤੀ, ਸੁਖ ਨਾਹੀ ਬਹੁਤੈ ਧਨ ਖਾਟੇ। ਧਨ ਦੌਲਤ ਖੱਟਣ ਦੇ ਨਾਲ ਵੀ ਸੁੱਖ ਸਾਡੀ ਜ਼ਿੰਦਗੀ ਦੇ ਵਿੱਚ ਨਹੀਂ ਪੈਦਾ ਹੁੰਦਾ। ਇਹਦੀ ਥੋੜ੍ਹੀ ਜਿਹੀ ਡਿਟੇਲ ਵਿਆਖਿਆ ਹੋਰ ਕੀਤੀ ਜਾਏਗੀ। ਸੁਖ ਨਾਹੀ ਪੇਖੇ ਨਿਤ ਨਾਟੇ। ਤੁਸੀਂ ਵੇਖੋ ਪੈਸੇ ਦੇ ਨਾਲ ਨਾਲ ਨਾ ਬੰਦਾ ਇੰਟਰਟੇਨਮੈਂਟ ਦੇ ਲਈ, ਖਾਸ ਕਰਕੇ ਤੁਸੀਂ ਕੰਮ ਕਾਰ ਤੋਂ ਥੱਕ ਕੇ ਆਓ ਤੇ ਬੰਦਾ ਕਹਿੰਦਾ ਹੁਣ ਟੀਵੀ ਤੇ ਕੋਈ ਵੈਬ ਸੀਰੀਜ਼ ਵੇਖ ਲਈਏ, ਕੋਈ ਮੂਵੀ ਜਾਂ ਡਾਂਸ ਵੇਖਿਆ ਜਾਏ, ਨ੍ਰਿਤ ਦੀ ਗੱਲ ਕੀਤੀ ਹੈ, ਜਾਂ ਬੰਦਾ ਪਾਰਟੀਆਂ ਆਰਗੇਨਾਈਜ਼ ਕਰਦਾ ਹੈ ਤਾਂ ਕਿ ਉੱਥੇ ਜਾ ਕੇ ਫਰੈਂਡ ਸਰਕਲ ਦੇ ਨਾਲ ਉਹਨੂੰ ਫਨ ਦਾ ਵੀ ਨਾਮ ਦਿੱਤਾ ਜਾਂਦਾ ਹੈ ਵੀ ਡਾਂਸ ਕਰਕੇ ਜਾਂ ਹੋਰ ਮਿਊਜ਼ਿਕ ਦੇ ਰਾਹੀਂ ਜ਼ਿੰਦਗੀ ਦੇ ਅੰਦਰ ਸੁੱਖ ਪੈਦਾ ਹੋਏਗਾ। ਔਰ ਅੱਜ ਹਰ ਬੰਦਾ ਆਪਣੇ ਆਪ ਨੂੰ ਬਹੁਤ ਸਾਰੇ ਸਾਧਨ ਪ੍ਰੋਵਾਈਡ ਕਰਾਉਣ ਦੇ ਕਾਬਿਲ ਹੋ ਗਿਆ। ਇਹਨਾਂ ਦੇਸ਼ਾਂ 'ਚ ਜਿੱਥੇ ਇੱਥੇ ਬੰਦਾ ਰਹਿੰਦਾ, ਬੰਦਾ ਅਫੋਰਡ ਕਰ ਲੈਂਦਾ ਸਾਰੀਆਂ ਚੀਜ਼ਾਂ। ਪਰ ਬੰਦੇ ਦੀ ਹਾਲਤ ਕੀ ਹੈ, ਇੱਕ ਬੜੇ ਕਮਾਲ ਦੀ ਸਮਝਣ ਦੇ ਲਈ ਜਿਹੜੀ ਰੀਅਲ ਘਟਨਾ ਹੈ। ਕੁਝ ਸਾਲ ਪਹਿਲਾਂ ਨਾ ਪੋਪ, ਖਾਸ ਕਰਕੇ ਕ੍ਰਿਸਚੀਅਨਿਟੀ ਦਾ ਜਿਹੜਾ ਮੇਨ, ਜਿਹੜਾ ਸਭ ਤੋਂ ਜ਼ਿਆਦਾ ਜਿਹਦਾ ਸਤਿਕਾਰ ਹੈ, ਉਹ ਬ੍ਰਾਜ਼ੀਲ ਦੀ ਧਰਤੀ ਤੇ ਗਏ। ਉਹ ਜਿਹੜੇ ਕਲੱਬ ਦੇ ਵਿੱਚ ਗਏ, ਉਹਨਾਂ ਨੇ ਵੇਖਿਆ ਇੱਕ ਡੱਡੂ ਦੀ ਅਜੀਬ ਕਿਸਮ ਦੀ ਤਸਵੀਰ ਸੀ ਵੀ ਉਹਨੂੰ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਸੂਲੀ ਦੇ ਵਿੱਚ ਉੱਤੇ ਚੜਾਇਆ ਗਿਆ, ਕਿੱਲ ਠੋਕਿਆ ਗਿਆ ਸੀ ਵਿੱਚ। ਦੋਵੇਂ ਡੱਡੂ ਦੀਆਂ ਜਿਹੜੀਆਂ ਬਾਹਾਂ ਇਸ ਤਰ੍ਹਾਂ ਸਨ, ਇੱਕ ਹੱਥ ਦੇ ਵਿੱਚ ਉਹਦੇ 'ਚ ਜਿਹੜਾ ਚਿਕਨ ਫੜਾਇਆ ਗਿਆ ਸੀ, ਦੂਜੇ ਹੱਥ ਦੇ ਵਿੱਚ ਵਾਈਨ ਦੀ ਬੋਤਲ ਸੀ ਤੇ ਥੱਲੋਂ ਉਹਦੀਆਂ ਲੱਤਾਂ ਇਸ ਤਰ੍ਹਾਂ ਲੱਗਦੀਆਂ ਸੀ ਜਿਵੇਂ ਡਾਂਸ ਕਰ ਰਿਹਾ ਹੋਵੇ ਤੇ ਉਹਦੀ ਜ਼ੁਬਾਨ ਬਾਹਰ ਨਿਕਲੀ ਹੋਈ ਸੀ। ਤੇ ਹਰ ਬੰਦੇ ਦਾ ਨਾ ਵੇਖਣ ਦਾ ਨਜ਼ਰੀਆ, ਬ੍ਰੇਨ ਦੇ ਵਿੱਚ ਜਿਹੜਾ ਡਾਟਾ ਗਿਆ ਹੋਵੇ ਨਾ, ਉਹਦੇ ਅਕੋਰਡਿੰਗ ਬੰਦਾ ਹਰ ਘਟਨਾ ਨੂੰ ਵੇਖ ਕੇ ਉਹਦਾ ਫੈਸਲਾ ਲੈਂਦਾ। ਤੇ ਜਦੋਂ ਪੋਪ ਨੇ ਉਹ ਵੇਖੀ ਫੋਟੋ ਕਲੱਬ ਦੇ ਵਿੱਚ, ਉਹ ਕਹਿਣ ਲੱਗਾ ਇਹ ਤੇ ਜੀਸਸ ਦੀ ਮੈਨੂੰ ਲੱਗਦਾ ਨਕਲ ਕੀਤੀ ਗਈ ਹੈ ਫੋਟੋ ਦੀ। ਉਹਨੇ ਕਲੱਬ ਦੇ ਮੈਂਬਰਾਂ ਨੂੰ ਕਿਹਾ ਵੀ ਬੜੀ ਇਤਰਾਜ਼ਯੋਗ ਹੈ, ਇਹਨੂੰ ਉਤਾਰ ਦਿੱਤਾ ਜਾਏ। ਤੇ ਤੁਹਾਨੂੰ ਪਤਾ ਹੁਣ ਧਰਮ ਦਾ ਪ੍ਰਭਾਵ, ਧਾਰਮਿਕ ਲੋਕਾਂ ਦੀਆਂ ਗੱਲਾਂ ਲੋਕੀ ਘੱਟ ਹੀ ਮੰਨਦੇ ਨੇ। ਉਹ ਕਹਿਣ ਲੱਗੇ ਤੁਹਾਡੇ ਅੰਦਰ ਦੇ ਸੈਂਟੀਮੈਂਟਸ ਨੇ, ਗੁੱਡ ਹੈ, ਅਸੀਂ ਇਹਦੇ ਤੇ ਗੌਰ ਕਰਨੇ ਆ, ਪਰ ਜਿਸ ਨੇ ਇਹਨੂੰ ਤਸਵੀਰ ਨੂੰ ਬਣਾਇਆ ਨਾ, ਸਾਨੂੰ ਉਹਨੂੰ ਪੁੱਛਣਾ ਪਏਗਾ ਇਹਦਾ ਰੀਜ਼ਨ ਕੀ ਹੈ, ਇਹਦੇ ਪਿੱਛੇ ਜਿਹੜੀ ਕੀ ਫਿਲਾਸਫੀ ਹੈ। ਉਸ ਬੰਦੇ ਨੂੰ ਜਦੋਂ ਪੁੱਛਿਆ ਗਿਆ, ਉਹਦਾ ਕਹਿੰਦਾ ਮੈਨੂੰ ਅਸਲ ਦੇ ਵਿੱਚ ਇਹਦੀ ਫਿਲਾਸਫੀ ਇਹ ਵੇ ਵੀ ਬੰਦਾ ਅੱਜ ਆਪਣੇ ਆਪ ਨੂੰ ਜੋ ਖਾਣਾ ਚਾਹੁੰਦਾ ਨਾ, ਉਹ ਬੰਦੇ ਕੋਲ ਹੈ, ਇੱਕ ਹੱਥ ਦੇ ਵਿੱਚ ਫੜਾਇਆ ਗਿਆ, ਜੋ ਪੀਣਾ ਚਾਹੁੰਦਾ ਉਹ ਪੀ ਵੀ ਰਿਹਾ ਹੈ। ਕਲੱਬਾਂ ਪੱਬਾਂ ਦੇ ਵਿੱਚ ਡਾਂਸ ਕਰਨ ਦੀਆਂ ਵੀ ਇੰਟਰਟੇਨਮੈਂਟ ਦੇ ਬੰਦੇ ਨੇ ਬਹੁਤ ਸਾਧਨ ਜਿਹੜੇ ਇਜਾਦ ਕੀਤੇ ਨੇ। ਬਾਹਰੋਂ ਸਾਧਨ ਤੇ ਬੰਦੇ ਨੇ ਬਹੁਤ ਜ਼ਿਆਦਾ ਸੁੱਖ ਦੇ ਧਨ ਦੌਲਤ ਤੇ ਬਹੁਤ ਇੰਪਾਇਰ ਖੜਾ ਕਰ ਲਿਆ, ਪਰ ਬੰਦਾ ਡਾਂਸ ਕਰਦਾ ਲੋਕਾਂ ਨੂੰ ਭੁਲੇਖਾ ਪਾ ਰਿਹਾ, ਪਾਰਟੀਆਂ ਆਰਗੇਨਾਈਜ਼ ਕਰਦਿਆਂ ਉਹ ਖਿੜਖਿੜ ਹੱਸਦਾ, ਪਰ ਅਸਲ ਦੇ ਵਿੱਚ ਇਹ ਡੱਡੂ ਵਾਲੀ ਹਾਲਤ ਹੈ ਵੀ ਬੰਦਾ ਆਪਣੇ ਆਪ ਨੂੰ ਸੂਲੀ ਚੜ੍ਹਿਆ ਮਹਿਸੂਸ ਕਰਦਾ ਤੇ ਉਹਦੀ ਜ਼ੁਬਾਨ ਜਿਵੇਂ ਨਿਕਲੀ ਨਾ ਬਾਹਰ, ਥੱਲੋਂ ਡਾਂਸ ਕਰ ਰਿਹਾ, ਖਾ ਪੀ ਰਿਹਾ, ਤੇ ਇਸੇ ਤਰ੍ਹਾਂ ਬੰਦਾ ਆਪਣੇ ਆਪ ਨੂੰ ਅੰਦਰੋਂ ਬੜਾ ਦੁਖੀ ਤੇ ਡਿਪਰੈਸ ਜਿਹੜਾ ਮਹਿਸੂਸ ਕਰ ਰਿਹਾ। ਇਹ ਬੰਦੇ ਦੀ ਕਹਾਣੀ ਹੈ ਕਿ ਦੁਨਿਆਵੀ ਤੌਰ ਤੇ ਉਹਦੇ ਕੋਲ ਸਾਧਨ ਹੈ ਨੇ ਬਹੁਤ ਸਾਰੇ, ਜਿਹਨੂੰ ਗੁਰੂ ਸਾਹਿਬ ਜੀ ਕਹਿ ਰਹੇ ਨੇ ਸੁਖ ਨਾਹੀ ਬਹੁਤੇ ਧਨ ਖਾਟੇ। ਧਨ ਖੱਟਣ ਦੇ ਨਾਲ ਵੀ ਬੰਦੇ ਦੀ ਜ਼ਿੰਦਗੀ ਦੇ ਵਿੱਚ ਸੁੱਖ ਨਹੀਂ ਪੈਦਾ ਹੁੰਦਾ। ਕਿਉਂ ਨਹੀਂ ਹੁੰਦਾ?
ਕਿਉਂਕਿ ਸਾਡਾ ਮਨ ਦਾ ਨਾ ਇੱਕ ਸੁਭਾਅ ਹੈ, ਜਿਹੜੀ ਚੀਜ਼ ਸਾਨੂੰ ਨਾ ਮਿਲੀ ਹੋਵੇ ਉਹਦੇ ਪ੍ਰਤੀ ਬੜੀ ਕ੍ਰੇਵਿੰਗ ਪੈਦਾ ਹੁੰਦੀ। ਜਦੋਂ ਮਿਲ ਜਾਏ ਉਦੋਂ ਥੋੜ੍ਹੇ ਚਿਰ ਉਹਦੀ ਐਕਸਾਈਟਮੈਂਟ ਬਹੁਤ ਜ਼ਿਆਦਾ ਰਹਿੰਦੀ ਹੈ, ਉਸ ਤੋਂ ਬਾਅਦ ਉਹਦੀ ਐਕਸਾਈਟਮੈਂਟ ਜਿਹੜੀ ਘਟਣੀ ਸ਼ੁਰੂ ਹੋ ਜਾਂਦੀ। ਇਸ ਕਰਕੇ ਗੁਰੂ ਸਾਹਿਬ ਜੀ ਨੇ ਜ਼ਿਕਰ ਕੀਤਾ, ਸਹਸ ਖੱਟੇ ਲੱਖ ਕੋ ਉਠ ਧਾਵੈ। ਬੰਦਾ ਹਜ਼ਾਰਾਂ ਕਮਾ ਲਏ, ਬੰਦਾ ਇੱਥੇ ਕਹਿੰਦਾ ਕਈ ਵਾਰੀ ਛੋਟਾ ਮੋਟਾ ਬਿਜ਼ਨਸ ਹੋ ਜਾਏ, ਉਸ ਤੋਂ ਬਾਅਦ ਕਹਿੰਦਾ ਨਹੀਂ, ਇਸ ਬਿਜ਼ਨਸ ਨੂੰ ਹੋਰ ਐਕਸਪੈਂਡ ਕਰਨਾ, ਵੀ ਉਹ ਜਿਹੜੀਆਂ ਚੀਜ਼ਾਂ ਦੋ ਚਾਰ ਮਹੀਨੇ ਸੁੱਖ ਦੇਣਗੀਆਂ, ਫਿਰ ਉਹ ਟ੍ਰੈਡਮਿਲ ਤੇ ਹੋਰ ਜਿਵੇਂ ਭੱਜਦਾ ਨਾ ਹੀਡੋਨਿਕ ਟ੍ਰੈਡਮਿਲ ਤੇ, ਵੀ ਜਿਹੜਾ ਸੋਚਦਾ ਵੀ ਹੋਰ ਜਿਹੜਾ ਮੈਨੂੰ ਸੁੱਖ ਮਿਲੇ, ਫਿਰ ਸਹਿਸ ਖੱਟੇ ਲੱਖ ਉਠ ਧਾਵੈ, ਫਿਰ ਲੱਖਾਂ ਨੂੰ ਜਿਹੜਾ ਪ੍ਰਾਪਤ ਕਰਨਾ ਚਾਹੁੰਦਾ। ਮਿਲੀਅਨੇਅਰ ਬਣ ਜਾਏ, ਫਿਰ ਬਿਲੀਅਨੇਅਰ ਦਾ ਸੁਪਨਾ ਜਾਗ ਪੈਂਦਾ। ਬਿਲੀਅਨੇਅਰ ਬਣ ਜਾਏ ਤੇ ਆ ਹਿੰਦੁਸਤਾਨ ਦੇ ਬਿਲੀਅਨੇਅਰ ਵੀ ਦੁਖੀ ਨੇ। ਉਹ ਕਹਿੰਦੇ ਨੇ ਨਹੀਂ, ਹੁਣ ਜਿਹੜਾ ਸਾਡੀ ਦੁਨੀਆ ਦੇ ਉੱਤੇ ਰਾਜ ਹੋਣਾ ਚਾਹੀਦਾ, ਪਾਰਲੀਮੈਂਟ ਦੇ ਵਿੱਚ ਜਿੰਨੇ ਕਾਨੂੰਨ ਬਣਨ, ਅਸੀਂ ਵੱਡੇ ਰੂਪ ਦੇ ਵਿੱਚ ਇਲੈਕਟੋਰਲ ਬੌਂਡ ਦਈਏ, ਸਰਕਾਰ ਨੂੰ ਪੈਸਾ ਦਈਏ, ਤੇ ਸਾਰੇ ਜਿਹੜੇ ਕਾਨੂੰਨ ਨੇ ਇਕਨੋਮੀ ਦੇ ਉਹ ਸਾਡੀ ਮਰਜ਼ੀ ਦੇ ਮੁਤਾਬਕ ਬਣਨ, ਤੇ ਸਾਰੇ ਦੇਸ਼ ਦੇ ਸੋਰਸਿਸ ਰਿਸੋਰਸਿਸ ਦੇ ਉੱਤੇ ਸਾਡਾ ਕਬਜ਼ਾ ਹੋਵੇ, ਦੁਨੀਆ ਦੇ ਉੱਤੇ ਮੀਡੀਆ ਦੇ ਉੱਤੇ ਸਾਡਾ ਕਬਜ਼ਾ ਹੋਵੇ। ਆ ਹਿੰਦੁਸਤਾਨ ਦਾ ਮੀਡੀਆ ਕਾਫੀ ਸਮਾਂ ਪਹਿਲਾਂ ਤੋਂ ਜਿਹੜਾ ਆਮ ਕਰਕੇ ਤੁਹਾਨੂੰ ਪਤਾ ਸਰਕਾਰੀ ਮੀਡੀਆ ਨਾਲ ਜ਼ਿਆਦਾ ਜਾਣਿਆ ਜਾਂਦਾ, ਤੇ ਜਿਹੜਾ ਵੈਸੇ ਵਰਲਡ ਦਾ ਜਿਹੜਾ ਇੰਡੈਕਸ ਵੀ ਉੱਥੇ ਵੀ ਬੜਾ ਲੋ ਉਹਦਾ ਰੈਂਕ ਹੈ, ਸੱਚ ਦੀ ਗੱਲ ਨਹੀਂ ਕਰਦੇ। ਤੇ ਕਾਰਪੋਰੇਸ਼ਨ ਘਰਾਣਿਆਂ ਨੇ ਪਿੱਛੇ ਜਿਹੇ ਸਾਰੇ ਚੈਨਲ ਜਿਹੜੇ ਖਰੀਦ ਲਏ ਨੇ, ਉਹਦਾ ਕਾਰਨ ਹੈ ਅੱਜ ਬਹੁਤ ਸਾਰੇ ਜਿਵੇਂ ਫੇਸਬੁੱਕ ਦੇ ਰਾਹੀਂ, ਯੂਟਿਊਬ ਦੇ ਰਾਹੀਂ, ਹੋਰ ਤਰ੍ਹਾਂ ਬੰਦੇ ਦੇ ਬ੍ਰੇਨ ਦੀ ਪ੍ਰੋਗਰਾਮਿੰਗ ਕਰਕੇ ਉਹਦੇ ਓਪੀਨੀਅਨ ਹੀ ਚੇਂਜ ਕੀਤੇ ਜਾ ਸਕਦੇ ਨੇ, ਉਹਦੀ ਆਈਡੀਓਲੋਜੀ ਜਿਵੇਂ ਦੀ ਜਿਹੜਾ ਇਸ ਤਰ੍ਹਾਂ ਦੀ ਸਲੇਵਰੀ ਵੀ ਬਣਾਈ ਜਾ ਰਹੀ। ਇਹਨੂੰ ਅਸਲ ਦੇ ਵਿੱਚ ਡਿਜੀਟਲ ਕਲੋਨਾਈਜ਼ ਕਹਿੰਦੇ ਨੇ, ਤੇ ਬੰਦੇ ਨੂੰ ਕਲੋਨਾਈਜ਼ ਕੀਤਾ ਜਾ ਰਿਹਾ ਇਸ ਤਰੀਕੇ ਨਾਲ। ਕਈ ਵਾਰੀ ਤੁਹਾਨੂੰ ਲੱਗਦਾ ਜਦੋਂ ਬੰਦਾ ਕੋਈ ਇੱਥੋਂ ਤੱਕ ਕੱਪੜੇ ਖਰੀਦੇ ਨਾ ਬ੍ਰਾਂਡਡ, ਜਾਂ ਜੈਕਟ ਮੈਂ ਆਪਣੇ ਮਨ ਦੀ ਪਸੰਦ ਕੀਤੀ ਹੈ, ਜਾਂ ਕੱਪੜਾ ਮੈਂ ਫਲਾਣਾ, ਆਹ ਕਾਰ ਮੈਂ ਪਸੰਦ ਕੀਤੀ ਮੇਰੀ, ਅਸਲ ਦੇ ਵਿੱਚ ਤੁਸੀਂ ਨਹੀਂ ਪਸੰਦ ਕੀਤੀ ਹੁੰਦੀ, ਤੁਹਾਡੀ ਪ੍ਰੋਗਰਾਮਿੰਗ ਦਿਖਾ ਦਿਖਾ ਕੇ ਇਸ ਤਰ੍ਹਾਂ ਕਰ ਦਿੱਤੀ ਗਈ, ਟੋਟਲੀ ਸਲੇਵ ਬਣਾਇਆ ਹੁੰਦਾ ਕੰਪਨੀਆਂ ਨੇ, ਤੇ ਤੁਹਾਨੂੰ ਲੱਗਦਾ ਅਸਲ ਦੇ ਵਿੱਚ ਇਹ ਮੈਂ ਕਰ ਰਿਹਾ, ਤੇ ਪਰ ਪਿੱਛੋਂ ਜਿਹੜੇ ਦਿਮਾਗ ਦੇ ਕੈਮੀਕਲ ਚੇਂਜ ਕਰਕੇ ਉਹਨਾਂ ਨੇ ਚੀਜ਼ਾਂ ਨੂੰ ਦਿਖਾ ਕੇ ਅਸਲ ਵਿੱਚ ਆਪਣੇ ਤਰੀਕੇ ਦੇ ਨਾਲ ਯੂਜ਼ ਕੀਤਾ ਹੁੰਦਾ ਬੰਦੇ ਨੂੰ। ਜਿਵੇਂ ਆਮ ਕਰਕੇ ਨਾ ਤੁਸੀਂ ਵੇਖੋ ਜਿਹੜਾ ਪੰਜਾਬ ਦੇ ਵਿੱਚ ਜਾਂ ਹਰ ਥਾਂ ਤੇ ਵਿਆਹਾਂ ਸ਼ਾਦੀਆਂ ਤੇ ਕਈ ਵਾਰੀ ਬੱਕਰੇ ਆਦਿਕ ਜਾਂ ਜਾਨਵਰਾਂ ਨੂੰ ਵੱਢਿਆ ਜਾਂਦਾ, ਅੱਜ ਵੀ ਵੱਢਿਆ ਜਾਂਦਾ। ਉਹਨਾਂ ਨੂੰ ਕੁਝ ਦਿਨ ਪਹਿਲਾਂ ਬੜੀ ਉਹਨਾਂ ਦੀ ਸੇਵਾ ਕੀਤੀ ਜਾਂਦੀ, ਉਹਨਾਂ ਨੂੰ ਲੱਗਦਾ ਵੀ ਸ਼ਾਇਦ ਇਹ ਜਿਹੜੇ ਬੜੇ ਪਿਆਰ ਨਾਲ ਕਰ ਰਹੇ ਨੇ। ਇਸੇ ਤਰ੍ਹਾਂ ਬੰਦੇ ਨੂੰ ਵੀ ਲੱਗ ਰਿਹਾ ਹੈ ਕਿ ਬਹੁਤ ਸਾਰਾ ਕੁਝ ਸਾਡੇ ਹੱਥ ਵੱਸ ਏ, ਅਸੀਂ ਆਪਣੀ ਮਰਜ਼ੀ ਨਾਲ ਡਿਸੀਜਨ ਮੇਕਿੰਗ ਹੈ, ਪਰ ਅਸਲ ਦੇ ਵਿੱਚ ਉਹਨਾਂ ਨੂੰ ਜਿਹੜਾ ਫਸਾਇਆ ਜਾ ਰਿਹਾ ਹੁੰਦਾ ਜਾਲ ਦੇ ਵਿੱਚ। ਤੇ ਇਸ ਕਰਕੇ ਗੁਰੂ ਸਾਹਿਬ ਜਦੋਂ ਗੱਲ ਕਰਦੇ ਨੇ ਨਾ, ਫਿਰ ਸਾਇਜ਼ ਘਟੇ। ਜਿਹੜੀ ਗੱਡੀ ਅੱਜ ਤੁਸੀਂ ਬਾਏ ਕੀਤੀ, ਐਕਸਾਈਟਮੈਂਟ ਹੈ, ਕੁਝ ਸਮੇਂ ਬਾਅਦ ਬੰਦਾ ਕਹਿੰਦਾ ਨਹੀਂ, ਇਹਦਾ ਜਿਹੜਾ ਹੋਰ ਉੱਚਾ ਵਧੀਆ ਮਾਡਲ ਹੋਣਾ ਚਾਹੀਦਾ, ਵਧੀਆ ਕੰਪਨੀ ਦੀ ਹੋਣੀ ਚਾਹੀਦੀ। ਫਿਰ ਉਸ ਤੋਂ ਬਾਅਦ ਇਸੇ ਤਰ੍ਹਾਂ ਹੀ ਮਿਊਜ਼ਿਕ ਹੈ, ਬੰਦਾ ਥੋੜ੍ਹੇ ਟਾਈਮ ਤੋਂ ਬਾਅਦ ਜਿਹੜਾ ਮਾਈਂਡਸੈਟ ਬਦਲ ਜਾਂਦਾ, ਬੰਦਾ ਕਹਿੰਦਾ ਨਹੀਂ ਇਹਨੂੰ ਹਟਾਓ, ਹੋਰ ਜਿਹੜਾ ਨਵਾਂ ਟਾਈਮ ਕੰਜ਼ਿਊਮ ਕਰਦਾ। ਜਦੋਂ ਵੀ ਬੰਦਾ ਨਸ਼ੇ 'ਚ ਹੋਵੇ ਜਾਂ ਐਂਟਰਟੇਨ ਕਰ ਰਿਹਾ ਹੋਵੇ, ਤੁਸੀਂ ਮੂਵੀ ਦੇ ਅੱਗੇ ਬੈਠੋ, ਘਰ ਦੇ ਵਿੱਚ ਕੋਈ ਵੀ ਪ੍ਰੋਬਲਮ ਹੋਵੇ, ਮੰਨ ਲਓ ਇਕਨੋਮਿਕਲੀ ਕਾਰੋਬਾਰ ਨਹੀਂ ਚੱਲ ਰਿਹਾ, ਕੁਝ ਦੋ ਤਿੰਨ ਘੰਟੇ ਤੁਹਾਨੂੰ ਵੇਖ ਕੇ ਤੁਹਾਨੂੰ ਲੱਗੇਗਾ ਕਿ ਅਸਲ ਦੇ ਵਿੱਚ ਮੇਰਾ ਦੁੱਖ ਭੁੱਲ ਗਿਆ, ਕਿਉਂਕਿ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਵਾਪਰਦਾ ਬੰਦੇ ਦੇ ਬ੍ਰੇਨ ਨੂੰ ਤੇ ਉਹਨਾਂ ਨੇ ਕੈਪਚਰ ਕਰਨਾ ਹੁੰਦਾ। ਉਹ ਇਸੇ ਤਰ੍ਹਾਂ ਜਿਵੇਂ ਆਮ ਬੰਦਾ ਸੜਕ ਤੇ ਜਾਂਦਾ ਹੋਵੇ ਨਾ, ਜਾਂ ਨਾਰਮਲ ਹੈਲਦੀ ਹੋਵੇ, ਤੇ ਤੁਹਾਨੂੰ ਦੁੱਖ ਮਹਿਸੂਸ ਹੁੰਦਾ। ਕੋਈ ਬੰਦਾ ਪਿੰਚ ਵੀ ਕਰੇ, ਪਿੰਨ ਚੁਭੋਵੇ, ਬੰਦੇ ਨੂੰ ਇੱਕਦਮ ਦੁੱਖ ਹੁੰਦਾ, ਸਰੀਰ ਬ੍ਰੇਨ ਫੀਲ ਕਰਦਾ, ਇਨਫੋਰਮੇਸ਼ਨ ਜਾਂਦੀ। ਪਰ ਬੰਦੇ ਦਾ ਬਹੁਤ ਵੱਡਾ ਐਕਸੀਡੈਂਟ ਹੋ ਜਾਏ, ਕੋਮਾ ਚਲਾ ਜਾਏ, ਉਹਨੂੰ ਫੀਲ ਹੋਣਾ ਬੰਦ ਹੋ ਜਾਂਦਾ। ਫੀਲ ਹੋਣਾ ਤੇ ਬੰਦ ਹੁੰਦਾ, ਪਰ ਉਹਦਾ ਦੁੱਖ ਨਹੀਂ ਘਟਦਾ, ਪੇਨ ਕਈ ਗੁਣਾ ਜ਼ਿਆਦਾ ਵੱਧ ਚੁੱਕੀ ਹੁੰਦੀ ਹੈ। ਇਸੇ ਤਰ੍ਹਾਂ ਤੁਸੀਂ ਡਿਸਟਰਬ ਹੋਵੋ ਕੁਝ ਸਮੇਂ ਲਈ, ਜਦੋਂ ਬੰਦਾ ਦੋ ਤਿੰਨ ਘੰਟੇ ਕੋਈ ਮੂਵੀ ਦੇਖਦਾ ਤੇ ਉਹਨੂੰ ਲੱਗਦਾ ਵੀ ਮੇਰਾ ਦੁੱਖ ਚਲਾ ਗਿਆ, ਹੁਣ ਮੈਂ ਠੀਕ ਫੀਲ ਕਰ ਰਿਹਾ। ਪਰ ਜਦੋਂ ਉਸ ਔਰੇ ਚੋਂ ਬਾਹਰ ਆਉਂਦਾ, ਪ੍ਰੋਬਲਮ ਤੇ ਸੋਲਵ ਨਹੀਂ ਹੋਈ ਹੁੰਦੀ। ਜੇ ਫਿਜ਼ੀਕਲੀ ਬੰਦਾ ਅਨਹੈਲਦੀ ਹੈ, ਜਾਂ ਬੰਦੇ ਦਾ ਇਕਨੋਮਿਕਲੀ ਕੋਈ ਲੋਸ ਹੈ, ਜਾਂ ਕੋਈ ਹੋਰ ਰਿਲੇਸ਼ਨਸ਼ਿਪ ਦੇ ਵਿੱਚ ਕੋਈ ਬੰਦਾ ਜਿਹੜਾ ਦੁਖੀ ਹੋ ਰਿਹਾ, ਉਹ ਤਾਂ ਬੰਦੇ ਨੇ ਆਪਣੇ ਅੰਦਰ ਦੀ ਸਕਿੱਲ ਦੇ ਨਾਲ ਦੂਰ ਕਰਨਾ ਹੁੰਦਾ। ਜਿੰਨੀ ਉਹਦੀ ਸਕਿੱਲ ਹੋਏਗੀ, ਉਹਦੇ ਅਕੋਰਡਿੰਗ ਉਹ ਸੋਲੂਸ਼ਨ ਦੇ ਦੇਗਾ। ਤੇ ਇਸ ਕਰਕੇ ਗੁਰੂ ਸਾਹਿਬ ਜੀ ਨੇ ਜ਼ਿਕਰ ਕੀਤਾ ਵੀ ਬੰਦੇ ਦਾ ਜਿਹੜਾ ਸੁੱਖ ਹੈ ਨਾ ਜਾਂ ਦੁੱਖ, ਖਾਸ ਕਰਕੇ ਕੋਗਨੀਟਿਵ ਬਿਹੇਵੀਅਰ ਦੇ ਉੱਤੇ ਵੀ ਤੁਹਾਡੀ ਸਮਝ ਕਿੰਨੀ, ਅੰਡਰਸਟੈਂਡਿੰਗ ਕਿੰਨੀ ਹੈ। ਤੁਸੀਂ ਵੇਖੋ, ਇੱਕ ਬੰਦਾ ਇੱਕ ਸੰਗੀਤ ਦੇ ਵਿੱਚੋਂ ਆਨੰਦ ਲੈ ਸਕਦਾ। ਗੁਰੂ ਸਾਹਿਬ ਜੀ ਦਾ ਬਾਣੀ ਦੇ ਅੰਦਰ ਸ਼ਬਦ ਹੈ, ਮੋਹਨ ਮੇਰੇ ਮੋਹਨ ਸਰਵਨੀ ਇਹ ਨਾ ਸੁਨਾਏ, ਸਾਕਤ ਨੀ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਜਦੋਂ ਧਰਮ ਦੀ ਦੁਨੀਆ 'ਚ ਬੰਦੇ ਦਾ ਮਾਈਂਡਸੈਟ ਚੇਂਜ ਕੀਤਾ ਜਾਂਦਾ ਹੈ, ਬੰਦਾ ਕਹਿੰਦਾ ਨਾ ਮੈਂ ਇਹ ਗੰਦੇ ਗੀਤ ਨਹੀਂ ਸੁਣਨੇ, ਫਿਰ ਕੀਰਤਨ ਦੇ ਵਿੱਚ ਆਨੰਦ ਆਉਣ ਲੱਗ ਪੈਂਦਾ। ਫਿਰ ਅਸਲ ਦੇ ਵਿੱਚ ਉਹਦਾ ਸੋਚ ਜਿਹੜੀ ਬਦਲ ਜਾਂਦੀ, ਉਹਦਾ ਫਿਰ ਹਰ ਜਿਵੇਂ ਜਿਵੇਂ ਸੋਚ ਬਦਲਦੀ ਉਸੇ ਤਰ੍ਹਾਂ ਬੰਦੇ ਦਾ ਆਨੰਦ ਬਦਲਦਾ। ਇੱਥੋਂ ਤੱਕ ਧਰਮ ਦੀ ਦੁਨੀਆ ਦੇ ਵਿੱਚ ਵੀ ਲੋਕਾਂ ਦੇ ਨਾ ਜਿਨ੍ਹਾਂ ਨੂੰ ਉਹਨਾਂ ਨੇ ਸੁਣਨਾ ਹੁੰਦਾ, ਉਹ ਜਿਹੜੇ ਸਕਾਲਰ ਵੱਖਰੇ ਹੁੰਦੇ ਨੇ, ਸਾਧ ਸੰਤ ਵੱਖਰੇ ਹੁੰਦੇ ਨੇ। ਉਹ ਲੋਕ ਕਹਿੰਦੇ ਹੁੰਦੇ ਨੇ ਵੀ ਫਲਾਣੇ ਦੀ ਕਥਾ ਸੁਣ ਕੇ ਸਾਨੂੰ ਆਨੰਦ ਆਉਂਦਾ ਤੇ ਫਲਾਣੇ ਨੂੰ ਸੁਣਨ ਨੂੰ ਦਿਲ ਨਹੀਂ ਕਰਦਾ, ਤੇ ਗਾਲੀ ਗਲੋਚ ਵੀ ਕਰਦੇ ਨੇ ਲੋਕ ਜਿਨ੍ਹਾਂ ਨੂੰ ਨਹੀਂ ਲਾਈਕ ਕਰਦੇ। ਸਾਡੀ ਪੰਜਾਬੀ ਕਮਿਊਨਿਟੀ ਤੇ ਜਿਹੜੀ ਉਹਦੇ 'ਚ ਟੋਲਰੈਂਸ ਤੇ ਉਹ ਹੈ ਨਹੀਂ ਨਾ, ਵੀ ਜੇ ਅਸੀਂ ਦੂਜੇ ਨਾਲ ਸਹਿਮਤ ਨਹੀਂ ਤਾਂ ਵੀ ਉਸੇ ਦਾ ਉਹਦਾ ਡਿਗਨਿਟੀ ਜਾਂ ਉਹਦਾ ਰਿਸਪੈਕਟ ਕਾਇਮ ਰੱਖੀਏ। ਅਸੀਂ ਤੇ ਇੱਕਦਮ ਗਾਲੀ ਗਲੋਚ ਬੰਦਾ ਉਤਰ ਜਾਂਦਾ, ਆਪਣੇ ਮੁਤਾਬਕ ਉਹਨੂੰ ਸਲੇਵ ਬਣਾਉਣਾ ਚਾਹੁੰਦਾ। ਤੇ ਅਸਲ ਵਿੱਚ ਉਹਦਾ ਕਾਰਨ ਕੀ ਹੈ? ਬੰਦੇ ਦੇ ਅੰਦਰ ਦੀ ਸੂਝ-ਬੂਝ ਦੇ ਮੁਤਾਬਕ ਉਹਨੂੰ ਸੁਣ ਕੇ ਆਨੰਦ, ਖੁਸ਼ੀ ਜਾਂ ਉਹਦੇ ਪ੍ਰਤੀ ਵਿਰੋਧ ਪੈਦਾ ਹੋ ਰਿਹਾ ਹੁੰਦਾ, ਜੋ ਵੀ ਬੰਦਾ ਸੁਣਦਾ। ਇਸ ਕਰਕੇ ਗੁਰੂ ਸਾਹਿਬ ਜੀ ਨੇ ਬਾਣੀ ਦੇ ਅੰਦਰ ਨਾ ਸਾਡੀ ਜਿਹੜੀ ਹੋਲਿਸਟਿਕ ਇੱਕ ਅਪਰੋਚ ਅਪਣਾਈ ਵੀ ਜੀਵਨ ਦੇ ਹਰ ਐਂਗਲ ਤੇ ਕੰਮ ਕਰਕੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਇੱਕ ਸੁੱਖ ਅਵਸਥਾ ਪੈਦਾ ਕੀਤੀ ਜਾਏ। ਉਹ ਕੁਦਰਤ ਦੇ ਨਿਯਮਾਂ ਨੂੰ ਅਸਲ ਦੇ ਵਿੱਚ ਇਗਨੋਰ ਨਾ ਕਰੇ, ਰੱਬ ਦੇ ਹੁਕਮ ਨੂੰ ਇਗਨੋਰ ਨਾ ਕਰੇ। ਅੱਜ ਹਜ਼ੂਰ ਕਹਿ ਰਹੇ ਨੇ, ਸੁਖ ਨਾਹੀ ਬਹੁਤੈ ਧਨ ਖਾਟੇ। ਧਨ ਖੱਟਣ ਦੇ ਨਾਲ ਸੁੱਖ ਨਹੀਂ ਪ੍ਰਾਪਤ ਹੁੰਦਾ, ਉਹਦੇ ਕਈ ਕਾਰਨ ਨੇ। ਇੱਕ ਤਾਂ ਬੰਦੇ ਦੇ ਅੰਦਰ ਜੀਵਨ ਦੇ ਅੰਦਰ ਹੋਰ ਧਨ ਦੌਲਤ ਦੀ ਇੱਛਾ ਵੱਧਦੀ ਰਹਿੰਦੀ ਹੈ। ਜਿਹੜਾ ਬੰਦਾ ਸਹਿਸ ਖੱਟੇ ਲੱਖ ਕੋਟ ਧਾਵੈ ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ, ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀ ਹੈ। ਅੱਜ ਤੱਕ ਕਿਸੇ ਵਿਰਲੇ ਬੰਦੇ ਦੀ ਤ੍ਰਿਸ਼ਨਾ ਬੁੱਝੀ ਏ, ਨਹੀਂ ਤੇ ਕਰੋੜਾਂ ਅਰਬਾਂ ਪਤੀ ਬਣਨ ਤੋਂ ਬਾਅਦ ਵੀ ਆ ਵੱਡੀਆਂ ਫਰਮਾਂ ਟੈਸਲਾ ਵਗੈਰਾ ਹੋਰ ਜਿਹੜੇ ਤੁਸੀਂ ਕਈ ਵਾਰੀ ਸੁਣਦੇ ਹੋ ਵੀ ਇਨਕਮ ਟੈਕਸ ਤੋਂ ਕਈ ਵਾਰੀ ਜਿਹੜੇ ਬੰਦੇ ਉਹਨਾਂ ਦਾ ਆ ਜਾਂਦਾ ਵੀ ਕਿਵੇਂ ਉਹਨਾਂ ਨੇ ਢੰਗ ਤਰੀਕੇ ਲੱਭੇ ਹੁੰਦੇ ਨੇ ਵੀ ਅਸਲ ਦੇ ਵਿੱਚ ਅਸੀਂ ਸਾਡੇ ਕੋਲੋਂ ਪੈਸਾ ਚਲਾ ਨਾ ਜਾਏ। ਤੇ ਹੋਰ ਵੀ ਜੀਵਨ ਦੇ ਅੰਦਰ ਜਿਹੜੇ ਦੁੱਖ ਨੇ ਉਹਨਾਂ ਦੇ ਪ੍ਰਤੀ ਉਹਨਾਂ ਦਾ ਜਿਹੜਾ ਸੋਚਣ ਦਾ ਢੰਗ ਤਰੀਕਾ ਉਸ ਤਰ੍ਹਾਂ ਦਾ ਬਣਿਆ ਰਹਿੰਦਾ। ਇਸ ਕਰਕੇ ਗੁਰੂ ਸਾਹਿਬ ਜੀ ਨੇ ਜ਼ਿਕਰ ਕੀਤਾ, ਸੁਖ ਨਾਹੀ ਪੇਖੈ ਨਿਤ ਨਾਟੇ। ਨਾਟਕ ਚੇਟਕ ਵੇਖਣ ਦੇ ਨਾਲ ਵੀ ਸੁੱਖ ਨਹੀਂ ਪ੍ਰਾਪਤ ਹੋ ਸਕਦੇ। ਹਾਂ, ਕੁਝ ਸਮਾਂ ਬੰਦਾ ਆਪਣੇ ਆਪ ਨੂੰ ਮਹਿਸੂਸ ਕਰ ਸਕਦਾ ਵੀ ਮੈਂ ਆਪਣੇ ਦੁੱਖਾਂ ਤੋਂ ਮਨ ਪਾਸੇ ਹਟਾ ਲਿਆ। ਗੁਰੂ ਸਾਹਿਬ ਜੀ ਕਹਿੰਦੇ ਸੁਖ ਨਾਹੀ ਬਹੁ ਦੇਸ਼ ਕਮਾਏ। ਬਹੁਤ ਦੇਸ਼ਾਂ ਦੇ ਵਿੱਚ ਤੁਸੀਂ ਵੇਖੋ, ਜਦੋਂ ਗੁਰੂ ਸਾਹਿਬ ਨੇ, ਵੈਸੇ ਤਾਂ ਸਦੀਆਂ ਤੋਂ ਹਿਊਮਨ ਬੀਇੰਗ ਦੇ ਅੰਦਰ ਮਾਈਗ੍ਰੇਸ਼ਨ ਰਹੀ ਹੈ, ਇੱਕ ਇਲਾਕੇ ਦੇ ਵਿੱਚ ਬੰਦੇ ਨੂੰ ਫੂਡ ਨਾ ਮਿਲੇ ਤੇ ਦੂਜੇ ਇਲਾਕੇ ਦੇ ਵਿੱਚ ਬੰਦਾ ਜਾਂਦਾ ਰਿਹਾ ਹੈ। ਤੇ ਪਰ ਅੱਜ ਜਿੰਨੀ ਮਾਈਗ੍ਰੇਸ਼ਨ ਨਹੀਂ ਸੀ ਹੁੰਦੀ। ਅੱਜ ਵੀ ਤੁਸੀਂ ਵੇਖੋ, ਕਈ ਵਾਰੀ ਬੋਲਿਆ ਜਾਂਦਾ, ਕਈ ਵਾਰੀ ਬਹੁਤ ਲੋਕ ਨੇ ਉਹ ਕਹਿ ਰਹੇ ਨੇ ਸਾਰਾ ਪੰਜਾਬ ਖਾਲੀ ਹੋ ਚੱਲਿਆ ਜੀ, ਐਜੂਕੇਸ਼ਨ ਲਈ ਲੋਕ ਬਾਹਰ ਜਾ ਰਹੇ ਨੇ, ਸੈੱਟ ਹੋ ਰਹੇ ਨੇ। ਤੇ ਬਹੁਤੇ ਉਹ ਲੋਕ ਵੀ ਕਹਿ ਰਹੇ ਨੇ ਜਿਹੜੇ ਬਾਹਰ ਆਪ ਸੈੱਟ ਨੇ, ਪਰ ਉਹਨਾਂ ਨੂੰ ਕਹਿ ਰਹੇ ਨੇ ਅਸਲ ਦੇ ਵਿੱਚ ਨਹੀਂ ਆਉਣਾ ਚਾਹੀਦਾ।
ਫਿਰ ਅਸੀਂ ਉਹਨਾਂ ਦੀ ਹੈਲਪ ਕਰਨ ਵਾਸਤੇ ਤਿਆਰ ਨਹੀਂ ਇੰਡੀਅਨ ਲੋਕਾਂ ਦੀ। ਕਈਆਂ ਕੋਲ ਐਜੂਕੇਸ਼ਨ ਐਕਸੈਸ ਕਰਨ ਵਾਸਤੇ ਪੈਸਾ ਨਹੀਂ ਹੈ, ਹੈਲਥ ਵਾਸਤੇ ਇਨਫਰਾਸਟ੍ਰਕਚਰ ਵੀ ਨਹੀਂ ਹੈ ਤੇ ਬੰਦੇ ਕੋਲ ਸਾਧਨ ਵੀ ਨਹੀਂ। ਪਰ ਕੇਵਲ ਅਸੀਂ ਲੈਕਚਰ ਦਿੰਦੇ ਆ ਵੀ ਉਹਨਾਂ ਨੂੰ ਉੱਥੇ ਰਹਿਣਾ ਚਾਹੀਦਾ ਤੇ ਅਸਲ ਵਿੱਚ ਉਹਨਾਂ ਦੀ ਬੈਟਰਮੈਂਟ ਵਾਸਤੇ ਅਸੀਂ ਕੋਈ ਉਪਰਾਲਾ ਨਹੀਂ ਕਰਦੇ। ਪਰ ਬੰਦਾ ਜਦੋਂ ਵੇਖਦਾ ਨਾ ਵੀ ਮੇਰੀ ਕਮਿਊਨਿਟੀ ਜਿਹੜੀ ਮੈਨੂੰ ਕਹਿ ਰਹੀ ਹੈ ਵੀ ਪੰਜਾਬ ਨਹੀਂ ਛੱਡ ਕੇ ਜਾਣਾ ਚਾਹੀਦਾ, ਪਰ ਇੱਥੇ ਤੇ ਮੇਰੀ ਜੀਵਨ 'ਚ ਇਕਨੋਮਿਕਲੀ ਦੁੱਖ ਹੋਣ, ਕੋਈ ਬਾਂਹ ਨਹੀਂ ਫੜਦਾ, ਨਾ ਧਾਰਮਿਕ ਸਥਾਨ ਫੜਦਾ, ਨਾ ਸਾਡੀ ਐਜੂਕੇਸ਼ਨ ਉਸ ਕਿਸਮ ਦੀ, ਅਸੀਂ ਬਹੁਤ ਲੋਕਾਂ ਨੂੰ ਫ੍ਰੀ ਐਜੂਕੇਸ਼ਨ ਕ੍ਰਿਸਚੀਅਨ ਮਿਸ਼ਨਰੀਜ਼ ਤਰ੍ਹਾਂ ਅਸੀਂ ਪ੍ਰੋਵਾਈਡ ਨਹੀਂ ਕਰਵਾ ਰਹੇ, ਤੇ ਫਿਰ ਉਹ ਮਾਈਗ੍ਰੇਸ਼ਨ ਤੇ ਹੁੰਦੀ ਰਹੇਗੀ ਕਿਉਂਕਿ ਬੰਦਾ ਤੇ ਸੁੱਖ ਲੱਭਦਾ ਹੈ। ਤੇ ਇਸ ਕਰਕੇ ਗੁਰੂ ਸਾਹਿਬ ਜੀ ਨੇ ਇੱਥੇ ਜ਼ਿਕਰ ਕੀਤਾ। ਪਰ ਜਿਹੜਾ ਸੁੱਖ ਹੈ ਨਾ, ਇੱਥੇ ਵੀ ਇਹਨਾਂ ਦੇਸ਼ਾਂ ਦੇ ਵਿੱਚ ਵੀ ਤੁਸੀਂ ਵੇਖੋ, ਮੈਂਟਲੀ ਸਿਕਨੈਸ ਦੇ ਵਿੱਚ ਜਾ ਕੇ ਹਰ ਚੌਥਾ ਪੰਜਵਾਂ ਬੰਦਾ ਬੁਰੀ ਤਰ੍ਹਾਂ ਡਿਪਰੈਸ ਤੇ ਮੈਂਟਲੀ ਸਿਕ ਹੈ। ਨੋ ਡਾਊਟ ਵੀ ਉਹ ਜਿਹੜੇ ਡਿਵੈਲਪਿੰਗ ਕੰਟਰੀ ਨੇ ਉਹਨਾਂ ਦੇ ਵਿੱਚ ਵੀ ਨੇ। ਹਾਲਾਂਕਿ ਰਿਪੋਰਟ ਇਹ ਕਹਿੰਦੀ ਹੈ ਡਬਲਿਊ ਐਚ ਓ ਦੀਆਂ ਵੀ ਤਕਰੀਬਨ ਪੰਜਾਹ ਤੋਂ ਵੱਧ ਪਰਸੈਂਟ ਜਿਹੜੇ ਇੰਡੀਅਨ ਵਰਗੇ ਦੇਸ਼ਾਂ ਦੇ ਵਿੱਚ ਬੰਦੇ ਜਿਹੜੇ ਡਿਪਰੈਸ਼ਨ ਦੇ ਸ਼ਿਕਾਰ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹਨਾਂ ਦੇ ਵਿੱਚ ਥੋੜ੍ਹੇ ਜਿਹੇ ਘੱਟ ਨੇ, ਤੇਤੀ ਪਰਸੈਂਟ। ਜਾਂ ਐਚ ਡੀ ਆਈ ਦੇ ਮੁਤਾਬਕ ਹਿਊਮਨ ਡਿਵੈਲਪਮੈਂਟ ਇੰਡੈਕਸ ਹੈ ਜਿਹੜਾ, ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਖੁਸ਼ ਲੋਕ ਨੇ ਨਾਰਵੇ, ਡੈਨਮਾਰਕ, ਸਵੀਡਨ, ਜਿਹੜਾ ਸਕੈਂਡੀਨੇਵੀਅਨ, ਜਿਨ੍ਹਾਂ ਦਾ ਐਜੂਕੇਸ਼ਨ ਸਿਸਟਮ ਤੇ ਖਾਸ ਕਰਕੇ ਇਕਨੋਮਿਕ ਸਿਸਟਮ ਜਿਹੜਾ ਗੁੱਡ ਹੈ, ਜਿਸ ਕਰਕੇ ਮਿਹਨਤ ਦੇ ਨਾਲ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉੱਥੇ ਲੋਕ ਥੋੜ੍ਹਾ ਜਿਹਾ ਹੈਪੀਅਰ ਲਾਈਫ ਜੀਵਨ ਬਤੀਤ ਕਰਦੇ ਨੇ। ਨੋ ਡਾਊਟ ਵੀ ਬਾਹਰ ਦਾ ਜਿਹੜਾ ਐਨਵਾਇਰਮੈਂਟ ਹੈ ਉਹ ਵੀ ਸਾਡੇ ਉੱਤੇ ਬਹੁਤ ਅਸਰ ਕਰਦਾ ਹੈ, ਕਿਉਂਕਿ ਜੇ ਬਾਹਰ ਵਧੀਆ ਕੰਡਿਊਸਿਵ ਐਨਵਾਇਰਮੈਂਟ ਹੋਏਗਾ, ਬੰਦਾ ਐਜੂਕੇਸ਼ਨ ਵਧਾ ਸਕਦਾ, ਆਲਾ ਦੁਆਲਾ ਪੀਸਫੁਲ ਹੋਏਗਾ। ਕੋਈ ਤੁਸੀਂ ਵੇਖੋ ਹਿੰਦੁਸਤਾਨ ਦੇ ਵਿੱਚ ਬੰਦਾ ਛੋਟੀ ਜਿਹੀ ਗੱਲ ਕਰਕੇ ਗਾਲੀ ਗਲੋਚ, ਵਾਇਲੈਂਸ ਜਿੱਥੇ ਜ਼ਿਆਦਾ ਹੋਏਗਾ, ਲੋਕ ਮੁਕੱਦਮੇ ਭੁਗ ਭੁਗਤਦੇ ਹੋਣਗੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੁੱਖ ਨਹੀਂ ਹੋਏਗਾ। ਇਸ ਕਰਕੇ ਗੁਰੂ ਸਾਹਿਬ ਜੀ ਨੇ ਜਿਹੜਾ ਇਹ ਸ਼ਬਦ ਵਰਤਿਆ ਨਾ ਵੀ ਵਿਦੇਸ਼ਾਂ ਦੇ ਵਿੱਚ ਜਾ ਕੇ ਧਨ ਦੌਲਤ ਕਮਾਉਣ ਦੇ ਨਾਲ ਵੀ ਸੁੱਖ ਨਹੀਂ, ਇਹ ਹੰਡਰਡ ਪਰਸੈਂਟ ਰਿਐਲਿਟੀ ਹੈ। ਇੱਥੇ ਵੀ ਜਦੋਂ ਬੰਦਾ ਜਿਹੜਾ ਵੱਖ-ਵੱਖ, ਇੱਥੋਂ ਤੱਕ ਵੀ ਜਿਨ੍ਹਾਂ ਦੀਆਂ ਮਲਟੀਨੈਸ਼ਨਲ ਕੰਪਨੀਆਂ ਨੇ, ਕਈ ਕਈ ਦੇਸ਼ਾਂ ਦੇ ਅੰਦਰ ਕਾਰੋਬਾਰ ਹੈ, ਉਹ ਵੀ ਬੰਦਾ ਜ਼ਰੂਰੀ ਨਹੀਂ ਸੁਖੀ ਹੋਵੇ। ਇਸ ਕਰਕੇ ਗੁਰੂ ਸਾਹਿਬ ਜੀ ਨੇ ਜ਼ਿਕਰ ਕੀਤਾ ਹੈ, ਸੁਖ ਨਾਹੀ ਬਹੁ ਦੇਸ਼ ਕਮਾਏ। ਬੜੇ ਦੇਸ਼ਾਂ ਦੇ ਵਿੱਚ ਜਾ ਕੇ ਕਮਾਈ ਕਰਨ ਦੇ ਨਾਲ ਵੀ ਸੁੱਖ ਪੈਦਾ ਨਹੀਂ ਹੋ ਸਕਦਾ। ਸੁੱਖ ਹੁੰਦਾ ਜ਼ਿੰਦਗੀ ਦੀ ਅਸਲੀਅਤ ਜਿਹੜੀ ਇੱਕ ਸਮਝਣ ਦੇ ਨਾਲ, ਰਿਐਲਿਟੀ ਆਫ ਵਰਲਡ ਤੇ ਲਾਈਫ ਕਿਵੇਂ ਮੂਵ ਕਰਦੀ ਹੈ। ਗੁਰੂ ਸਾਹਿਬ ਜੀ ਅੱਜ ਦੇ ਸ਼ਬਦ ਦੇ ਅੰਦਰ ਜ਼ਿਕਰ ਕਰ ਰਹੇ ਨੇ, ਸਰਬ ਸੁਖਾਂ ਹਰ ਹਰ ਗੁਣ ਗਾਏ।
ਰੱਬ ਦੇ ਗੁਣਾਂ ਨੂੰ ਆਪਣੀ ਲਾਈਫ ਦਾ ਮਿਊਜ਼ਿਕ ਬਣਾਉਣ ਦੇ ਨਾਲ ਬੰਦੇ ਦੀ ਜ਼ਿੰਦਗੀ 'ਚ ਸੁੱਖ ਪੈਦਾ ਹੋਏਗਾ, ਕੇਵਲ ਰਿਪੀਟ ਕਰਨ ਦੇ ਨਾਲ ਨਹੀਂ। ਤੁਸੀਂ ਵੇਖੋ, ਰਾਮ ਰਾਮ ਕਰਦਾ ਸਭ ਜੱਗ ਫਿਰੇ, ਗੁਰੂ ਸਾਹਿਬ ਨੇ ਬਾਣੀ 'ਚ ਕਿਹਾ। ਸਾਰੇ ਧਰਮਾਂ ਦੇ ਵਿੱਚ ਲੋਕ ਜਿਹੜੇ ਨੇ ਨਾ, ਕੋਈ ਰਾਮ ਰਾਮ, ਖੁਦਾ ਖੁਦਾ, ਅੱਲਾ ਅੱਲਾ ਕਹਿ ਰਿਹਾ ਹੈ, ਧਾਰਮਿਕ ਗ੍ਰੰਥਾਂ ਦੀ ਤਿਲਾਵਤ ਕਰ ਰਹੇ ਨੇ। ਵੈਸੇ ਨਾ ਇਹ ਐਕਸਪੀਰੀਅੰਸ ਕਰਨਾ ਚਾਹੀਦਾ ਜ਼ਿੰਦਗੀ ਦੇ ਵਿੱਚ, ਥੋੜ੍ਹਾ ਜਿਹਾ ਸਮਾਂ ਕੱਢ ਕੇ ਨਾ, ਜਿਹੜੇ ਲੋਕ ਕਹਿੰਦੇ ਨੇ ਵੀ ਜ਼ਿੰਦਗੀ ਦੇ ਵਿੱਚ ਸੁੱਖ ਜਿਹੜੇ ਪ੍ਰਾਪਤ ਹੋ ਜਾਂਦੇ ਨੇ, ਅਸਲ ਦੇ ਵਿੱਚ ਉਹਨਾਂ ਦੇ ਨਾਲ ਬਹਿ ਕੇ ਵੇਖਿਆ ਜਾਏ ਵੀ ਕਿੰਨਾ ਕੁ ਬੰਦਾ ਹੈਪੀ ਜ਼ਿੰਦਗੀ ਬਤੀਤ ਕਰ ਰਿਹਾ, ਕਿਵੇਂ ਭੁਲੇਖੇ ਕ੍ਰੀਏਟ ਕਰ ਰਿਹਾ। ਤੇ ਤੁਹਾਨੂੰ ਲੱਗੇਗਾ ਧਰਮ ਦੀ ਦੁਨੀਆ ਦੁਨੀਆ ਦੇ ਵਿੱਚ ਵੀ ਲੋਕ ਬੜੇ ਦੁਖੀ ਨੇ। ਹੁਣ ਤਾਂ ਮੀਡੀਆ ਦੇ ਰਾਹੀਂ ਕਈ ਬੰਦੇ ਸੁਸਾਈਡ ਕਰਦੇ ਵੀ ਤੁਹਾਨੂੰ ਲੱਭ ਜਾਣਗੇ। ਪਰ ਗੁਰੂ ਸਾਹਿਬ ਜਿਹੜੀ ਗੱਲ ਕਰ ਰਹੇ ਨੇ, ਉਹ ਹੋਰ ਕਰ ਰਹੇ ਨੇ। ਗੁਰੂ ਸਾਹਿਬ ਕਹਿ ਰਹੇ ਨੇ ਵੀ ਜਦੋਂ ਧਰਮ ਨੂੰ ਸਮਝ ਕੇ ਉਹ ਪ੍ਰੈਕਟੀਕਲ ਬੰਦਾ ਅਪਣਾ ਲੈਂਦਾ, ਉਦੋਂ ਡੈਫੀਨੇਟਲੀ ਜ਼ਿੰਦਗੀ ਦੇ ਅੰਦਰ ਸੁੱਖ ਪੈਦਾ ਹੁੰਦਾ, ਕਿਉਂਕਿ ਉਹਨੂੰ ਜ਼ਿੰਦਗੀ ਦੀ ਸਮਝ ਆ ਜਾਂਦੀ। ਹਜ਼ੂਰ ਕਹਿੰਦੇ ਨੇ, ਜਦੋਂ ਕੰਟੈਂਟਮੈਂਟ, ਖਾਸ ਕਰਕੇ ਸੰਤੋਖ, ਸਾਡੀ ਜ਼ਿੰਦਗੀ ਦਾ ਮਿਊਜ਼ਿਕ ਬਣ ਜਾਏ, ਜਦੋਂ ਸਾਨੂੰ ਪਤਾ ਲੱਗ ਜਾਏ ਵੀ ਸਾਰੀ ਦੌਲਤ ਸਾਡੇ ਲਈ ਨਹੀਂ, ਮੈਨੂੰ ਫਜ਼ੂਲ ਇੰਨੀ ਭੱਜਣ ਦੀ ਲੋੜ ਨਹੀਂ, ਮੈਨੂੰ ਜ਼ਿੰਦਗੀ ਦੇ ਵਿੱਚ ਬੜਾ ਥੋੜ੍ਹਾ ਪੈਸਾ ਚਾਹੀਦਾ, ਓਨੀ ਕੁ ਅਰਨ ਕਰਨ ਦੀ ਲੋੜ ਹੈ, ਉਹਦੇ ਵਿੱਚ ਮੈਨੂੰ ਆਪਣੀ ਇੰਟਲੈਕਚੁਅਲ ਗਰੋਥ ਦੀ ਲੋੜ ਹੈ, ਆਪਣੀ ਸਮਝ ਬੂਝ ਠੀਕ ਕਰਨ ਦੀ ਲੋੜ ਹੈ। ਤੇ ਉਸ ਸਮੇਂ ਜਦੋਂ ਬੰਦਾ ਇਸ ਢੰਗ ਦੇ ਨਾਲ ਜ਼ਿੰਦਗੀ ਜਿਉਂਦਾ ਹੈ ਨਾ, ਗੁਣਾਂ ਨੂੰ, ਖਾਸ ਕਰਕੇ ਕੰਪੈਸ਼ਨ, ਦੂਜਿਆਂ ਦਾ ਦੁੱਖ ਦੇ ਵਿੱਚ ਕੰਮ ਆ ਕੇ, ਜਿਵੇਂ ਬਾਬਾ ਫਰੀਦ ਜੀ ਦਾ ਇੱਕ ਸ਼ਬਦ ਪੜ੍ਹਦੇ ਆ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਬਾਇਆ ਜੱਗ। ਜਦੋਂ ਬੰਦਾ ਸੈਲਫ ਸੈਂਟਰਿਕ ਹੁੰਦਾ, ਉਹਨੂੰ ਲੱਗਦਾ ਮੈਂ ਹੀ ਦੁਖੀ ਹਾਂ ਸਭ ਤੋਂ ਸੰਸਾਰ ਦਾ, ਮੇਰੇ ਤੋਂ ਦੁੱਖ ਵਾਲਾ ਬੰਦਾ, ਮੇਰੇ ਜਿੰਨੀ ਜ਼ਿੰਦਗੀ ਦੇ ਵਿੱਚ ਦੁੱਖ ਆਏ ਨੇ ਨਾ, ਓਨੀ ਹੋਰ ਕਿਸੇ ਦੀ ਜ਼ਿੰਦਗੀ 'ਚ ਦੁੱਖ ਹੀ ਨਹੀਂ ਆਏ। ਇਸ ਕਰਕੇ ਤੁਸੀਂ ਹਰ ਬੰਦੇ ਕੋਲ ਉਹਦੀ ਸਟਰਗਲ ਦੀ ਕਹਾਣੀ ਪੁੱਛੋ ਤੇ ਉਹ ਸਟਰਗਲ ਨੂੰ ਬੜਾ ਵਧਾ ਚੜ੍ਹਾ ਕੇ ਦੱਸੇਗਾ, ਜੀ ਮੈਂ ਇੱਥੋਂ ਗਰੀਬ ਹੁੰਦਾ ਸੀ, ਜੀ ਮੇਰੀ ਕੋਈ ਬਾਂਹ ਨਹੀਂ ਸੀ ਫੜਦਾ, ਜੀ ਫਲਾਣੇ ਬੰਦੇ ਨੇ ਮੈਨੂੰ ਟੌਰਚਰ ਕੀਤਾ। ਉਹ ਬੜਾ ਜਿਹੜਾ ਨਜ਼ਾਰੇ ਲੈ ਕੇ ਉਹ ਸਾਖੀ ਸੁਣਾ ਰਿਹਾ ਹੁੰਦਾ ਆਪਣੀ। ਅਸਲ ਦੇ ਵਿੱਚ ਕਾਰਨ ਇਹ ਹੈ ਕਿ ਬੰਦਾ ਭੁਲੇਖਾ ਇੱਕ ਕ੍ਰੀਏਟ ਕਰ ਰਿਹਾ ਹੁੰਦਾ ਦੂਜੇ ਦੇ ਲਈ। ਤੇ ਗੁਰੂ ਸਾਹਿਬ ਜੀ ਨੇ ਬਾਣੀ ਦੇ ਅੰਦਰ ਜ਼ਿਕਰ ਕੀਤਾ ਵੀ ਜਦੋਂ ਬੰਦਾ ਸਹੀ ਮਾਇਨਿਆਂ ਦੇ ਵਿੱਚ ਸੈਲਫ ਸੈਂਟਰਿਕ ਤੋਂ ਉੱਚਾ ਉੱਠ ਜਾਂਦਾ, ਦੂਜਿਆਂ ਦੇ ਦੁੱਖ ਵੇਖਣੇ ਸ਼ੁਰੂ ਕਰ ਦਿੰਦਾ, ਆਪਣੇ ਆਪ ਤੇ ਕੇਂਦਰਿਤ ਨਹੀਂ ਹੁੰਦਾ। ਜਿਹੜਾ ਉੱਚਾ ਚੜ੍ਹ ਕੇ ਵੇਖਿਆ ਦਾ ਮਤਲਬ ਆਪਣੇ ਦੁੱਖਾਂ ਤੋਂ ਉੱਚਾ ਹੋ ਕੇ ਦੂਜਿਆਂ 'ਚ ਵੇਖਿਆ ਵੀ ਜਿਹੜੀ ਮੇਰੀਆਂ ਪ੍ਰੋਬਲਮਸ ਨੇ ਦੂਜਿਆਂ ਦੀਆਂ ਵੀ ਹੈ ਨੇ।
ਤੇ ਬਾਬਾ ਫਰੀਦ ਜੀ ਕਹਿੰਦੇ ਨੇ, ਉੱਚਾ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹੋ ਅੱਗ। ਇਹ ਤੇ ਕਈ ਵਾਰੀ ਲਾਅ ਆਫ ਨੇਚਰ ਇਹ ਕੁਝ ਚੀਜ਼ਾਂ ਤੇ ਆਉਣੀਆਂ ਹੀ ਆਉਣੀਆਂ, ਤੇ ਇਸ ਕਰਕੇ ਉਹ ਦੂਜਿਆਂ ਨੂੰ ਵੀ ਦੁੱਖ ਇਸ ਤਰ੍ਹਾਂ ਦਾ ਹੈਗਾ। ਇਸ ਕਰਕੇ ਗੁਰੂ ਸਾਹਿਬ ਜੀ ਅੱਜ ਦੇ ਸ਼ਬਦ ਦੇ ਅੰਦਰ ਜ਼ਿਕਰ ਕਰ ਰਹੇ ਨੇ ਕਿ ਜਿਹੜਾ ਸੁੱਖ ਹੈ ਨਾ, ਉਹ ਸਾਧ ਸੰਗਤ ਦੇ ਵਿੱਚ ਪ੍ਰੋਪਰ ਮਿਲਦਾ ਹੈ। ਤੇ ਇਹਨੂੰ ਅਸੀਂ ਸਮਝਣ ਦਾ ਯਤਨ ਕਰਾਂਗੇ ਇਹ, ਕਿਉਂਕਿ ਬੜਾ ਗੰਭੀਰ ਟੌਪਿਕ ਹੈ। ਬੰਦੇ ਦੀ ਲਾਈਫ ਬੜੀ ਕੰਪਲਿਕੇਟਿਡ ਹੈ, ਇਹਦੇ 'ਚ ਬਹੁਤ ਸਾਰੀਆਂ ਪੇਚੀਦਗੀਆਂ ਨੇ ਵੀ ਬੰਦਾ ਹੈਪੀ ਪਰਸਨੈਲਿਟੀ ਕਿਵੇਂ ਬਣ ਸਕਦਾ ਹੈ। ਤੇ ਗੁਰੂ ਸਾਹਿਬ ਨੇ ਬੜੇ ਵਿਸਤਾਰ ਦੇ ਨਾਲ ਇਸ ਸ਼ਬਦ ਦੇ ਅੰਦਰ ਸਾਨੂੰ ਜਾਣਕਾਰੀ ਦਿੱਤੀ ਹੈ। ਗਲਤੀਆਂ ਭੁੱਲਾਂ ਦੀ ਖਿਮਾ ਕਰਦੇ ਹੋਏ ਫਤਿਹ ਦੀ ਸਾਂਝ ਕਰੋ ਜੀਓ। ਵਾਹ।